ਖਰਬੂਜਿਆਂ ਦੇ ਵਿੱਚ ਕੌੜ ਤੁੰਮਾ, ਉਹ ਵੀ ਸੁਣ ਲਓ ਕਿ ਸ਼ਹੀਦਾਂ ਦੀ ਕੁਰਬਾਨੀ ਸਦਕਾ, ਵਾਰੀ ਉਦੋਂ ਜਵਾਨੀ ਸਦਕਾ, ਉੱਠੀ ਲਹਿਰ ਦੀਵਾਨੀ ਸਦਕਾ, ਮਾੜੀ ਹਕੂਮਤ ਬੇਗਾਨੀ ਸਦਕਾ, ਬੱਚਾ ਬੱਚਾ ਉੱਠ ਖੜੋਇਆ, ਉਦੋਂ ਦੇਸ਼ ਆਜ਼ਾਦ ਸੀ ਹੋਇਆ। ਰਾਜ ਨਾ ਕੋਈ ਛੱਡਣਾ ਚਾਹਵੇ, ਸਬਜ਼ ਬਾਗ ਹਰ ਕੋਈ ਵਿਖਾਵੇ, ਲੋਕਾਂ ਨੂੰ ਜੇ ਸਰਕਾਰ ਨਾ ਭਾਵੇ, ਲੜਾਈ ਝਗੜਾ ਫਿਰ ਵਧਦਾ ਜਾਵੇ, ਵਧਦਾ ਝਗੜਾ ਜਦ ਭਿਆਨਕ ਹੋਇਆ, ਉਦੋਂ ਦੇਸ਼ ਆਜ਼ਾਦ ਸੀ ਹੋਇਆ। ਪੰਜਾਬੀਆਂ ਨੂੰ ਇਹ ਮਹਿੰਗੀ ਪੈ ਗਈ, ਦੋ ਧਰਮਾਂ ਦੀ ਨਫ਼ਰਤ ਖਹਿ ਗਈ, ਲੱਖਾਂ ਜਾਨ ਇਹ ਸੀ ਲੈ ਗਈ, ਦੋ ਟੁਕੜਿਆਂ ਵਿੱਚ ਧਰਤੀ ਵਹਿ ਗਈ, ਇਨਸਾਨ ਤਾਂ ਦੋਨੋਂ ਪਾਸੇ ਮੋਇਆ, ਇਉਂ ਦੇਸ਼ ਆਜ਼ਾਦ ਸੀ ਹੋਇਆ।
ਬਿਲਕੁਲ।
ਅਜੇ ਵੀ ਚੰਗੀ ਨਹੀਂ ਸਥਿਤੀ, ਨੇਤਾ ਰੱਖਦੇ ਮਾੜੀ ਬਦਨੀਤੀ, ਗਰੀਬ ਦੇ ਨਾਲ ਨਾ ਕੋਈ ਪ੍ਰੀਤੀ, ਪੁਰਾਣੀ ਚੱਲਦੀ ਅਜੇ ਕੁਰੀਤੀ। 70 ਸਾਲ ਤੋਂ ਮਾਵੀ ਰੋਇਆ, ਆਜ਼ਾਦੀ ਦਾ ਨਾ ਫਾਇਦਾ ਹੋਇਆ, ਗਰੀਬ ਤਾਂ ਅਜੇ ਵੀ ਫਿਰਦਾ ਰੋਇਆ, ਆਜ਼ਾਦੀ ਦਾ ਨਾ ਫਾਇਦਾ ਹੋਇਆ, ਗਰੀਬ ਤਾਂ ਫਿਰੇ ਅਜੇ ਵੀ ਮੋਇਆ।
ਲਾਈਟ ਪਿੱਛੇ ਕਰ ਦਿਓ, ਲਾਈਟ ਰਹਿਣ ਦਿਓ। ਬਸ।